ਦੋਸਤੋ, ਇੱਕ ਤਰਵੈਣੀ ਥੱਲੇ ਨਾ ਇੱਕ ਸਾਧੂ ਆਰਾਮ ਕਰੀ ਜਾਂਦਾ ਹੁੰਦਾ ਹੈ। ਤਰਵੈਣੀ ਉਸ ਨੂੰ ਕਹਿੰਦੇ ਨੇ ਜਿੱਥੇ ਇੱਕ ਪਿੱਪਲ, ਇੱਕ ਬਰੋਟਾ ਤੇ ਇੱਕ ਨਿੰਮ ਲੱਗਿਆ ਹੋਇਆ ਹੋਵੇ, ਉਹਨੂੰ ਤਰਵੈਣੀ ਬੋਲਦੇ ਨੇ। ਉਹਦੇ ਥੱਲੇ ਇੱਕ ਸਾਧੂ ਆਰਾਮ ਕਰੀ ਜਾਂਦਾ ਹੁੰਦਾ। ਤਾਂ ਦੋ ਮੁੰਡੇ ਆਏ ਤੇ ਉਹ ਸਾਧੂ ਲਵੇ ਆ ਕੇ ਬਹਿ ਜਾਂਦੇ ਨੇ ਤੇ ਸਾਧੂ ਆਪਦੀ ਪਾਠ ਪੂਜਾ ਕਰੀ ਜਾਂਦਾ ਹੁੰਦਾ ਤੇ ਰੱਬ ਦਾ ਨਾਂ ਲਈ ਜਾਂਦਾ ਹੁੰਦਾ। ਤੇ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਕਹਿੰਦਾ, ਬਾਬਾ ਤੂੰ ਪਰਮਾਤਮਾ ਦਾ ਨਾਂ ਲੈਂਦਾ, ਤੂੰ ਮੈਨੂੰ ਐਂ ਦੱਸ ਪਰਮਾਤਮਾ ਹੈਗਾ? ਸਾਧੂ ਕਹਿੰਦਾ, ਹਾਂ ਭਾਈ ਹੈਗਾ ਪਰਮਾਤਮਾ, ਪਰਮਾਤਮਾ ਤੋਂ ਬਗੈਰ ਤਾਂ ਇਹ ਸ੍ਰਿਸ਼ਟੀ ਨਹੀਂ ਚੱਲਦੀ। ਤਾਂ ਉਹ ਮੁੰਡਾ ਕਹਿੰਦਾ, ਬਾਬਾ ਤੈਨੂੰ ਮੈਂ ਫੇਰ ਮੰਨੂ ਜੇ ਤੂੰ ਮੈਨੂੰ ਪਰਮਾਤਮਾ ਦਿਖਾ ਦੇ, ਨਾਲੇ ਮੈਂ ਤੈਨੂੰ ਗੁਰੂ ਮੰਨ ਲੂੰਗਾ ਜੇ ਤੈਂ ਮੈਨੂੰ ਅੱਜ ਪਰਮਾਤਮਾ ਦਿਖਾਤਾ। ਤਾਂ ਸਾਧੂ ਕਹਿੰਦਾ, ਬੇਟਾ ਤੈਨੂੰ ਪਰਮਾਤਮਾ ਦਿਖਾ ਤਾਂ ਦੇਊਂ, ਪਰ ਤੂੰ ਸੱਚ ਮੰਨੇਗਾ? ਉਹ ਕਹਿੰਦਾ, ਹਾਂ ਬਾਬਾ ਮੰਨੂਗਾ ਜੇ ਤੈਂ ਮੈਨੂੰ ਪਰਮਾਤਮਾ ਦਿਖਾਤਾ। ਕਹਿੰਦਾ, ਫਿਰ ਐਂ ਕਰ, ਚੱਲ ਮੇਰੇ ਨਾਲ। ਤਾਂ ਸਾਧੂ ਤੇ ਉਹ ਮੁੰਡਾ ਤੇ ਉਹਦਾ ਦੋਸਤ ਤਿੰਨੇ ਤੁਰ ਪਏ। ਤਾਂ ਸਾਧੂ ਜਦੋਂ ਪਿੰਡ ਲਵੇ ਪਹੁੰਚਿਆ ਤਾਂ ਸਾਧੂ ਪਿੰਡ ਲਵੇ ਜਾ ਕੇ ਕਹਿੰਦਾ, ਤੂੰ ਇੱਥੋਂ ਕੋਈ ਜਾਂ ਤਾਂ ਮੇਨ ਬੰਦਾ ਲਿਆ, ਨਹੀਂ ਸਰਪੰਚ ਲਿਆ ਤੇ ਚਾਰ ਪੰਜ ਬੰਦੇ ਲਿਆ ਵਧੀਆ, ਉਹ ਕਹਿਣ ਵੀ ਹਾਂ ਪਰਮਾਤਮਾ ਹੈਗਾ। ਤਾਂ ਉਹ ਮੁੰਡਾ ਕਹਿੰਦਾ, ਮੈਂ ਹੀ ਮੰਨ ਜੂ। ਕਹਿੰਦਾ, ਨਹੀਂ, ਤੂੰ ਫੇਰ ਵੀ ਨਹੀਂ ਮੰਨਣਾ, ਤੂੰ ਪੰਜ ਬੰਦੇ ਵਧੀਆ ਲਿਆ ਭਾਲ ਕੇ, ਉਹ ਕਹਿਣਗੇ ਵੀ ਹਾਂ ਪਰਮਾਤਮਾ ਹੈਗਾ ਤਾਂ ਤੂੰ ਮੰਨੇਗਾ, ਨਹੀਂ ਤੂੰ ਮੰਨਣਾ ਨਹੀਂ। ਤਾਂ ਉਹ ਮੁੰਡਾ ਕਹਿੰਦਾ, ਠੀਕ ਹੈ ਬਾਬਾ ਮੈਂ ਲਿਆਉਣਾ। ਤਾਂ ਉਹ ਪੰਜ ਬੰਦਿਆਂ ਨੂੰ ਜਾ ਕੇ ਲਿਆਉਂਦਾ ਹੈ ਤੇ ਉਹ ਆ ਕੇ ਮੁੰਡਾ ਕਹਿੰਦਾ, ਲੈ ਬਾਬਾ ਆਹ ਪਿੰਡ ਦਾ ਸਰਪੰਚ ਆ, ਮੈਂਬਰ, ਚਾਰ ਪੰਜ ਜਾਣੇ ਆ ਗਏ, ਤੂੰ ਹੁਣ ਪਰਮਾਤਮਾ ਦਿਖਾ। ਤਾਂ ਸਾਧੂ ਕਹਿੰਦਾ, ਠੀਕ ਹੈ ਭਾਈ ਚੱਲਦੇ ਆ। ਤੇ ਉਹ ਸਾਧੂ ਕਹਿਣ ਲੱਗਿਆ ਸਰਪੰਚ ਨੂੰ, ਜੇ ਤੁਸੀਂ ਨੇ ਕਹਿਤਾ ਵੀ ਹਾਂ ਪਰਮਾਤਮਾ ਹੈਗਾ, ਫਿਰ ਇਹ ਮੁੰਡਾ ਮੰਨੂਗਾ? ਉਹ ਕਹਿੰਦਾ, ਬਾਬਾ ਮੰਨੂਗਾ ਕਾਹਤੋਂ ਨਹੀਂ, ਅਸੀਂ ਮੇਨ ਬੰਦੇ ਆ, ਜੇ ਅਸੀਂ ਕਹਾਂਗੇ ਵੀ ਹਾਂ ਭਾਈ ਪਰਮਾਤਮਾ ਹੈਗਾ, ਫਿਰ ਇਹ ਮੰਨੂਗਾ ਕਿਉਂ ਨਹੀਂ, ਮੰਨੂਗਾ। ਉਹ ਵੀ ਕਹਿੰਦਾ, ਹਾਂ ਬਾਬਾ ਜੇ ਇਹਨਾਂ ਨੇ ਪੰਜਾਂ ਨੇ ਕਹਿਤਾ ਵੀ ਹਾਂ ਪਰਮਾਤਮਾ ਠੀਕ ਹੈ, ਤੂੰ ਮੈਨੂੰ ਦਿਖਾਤਾ, ਤਾਂ ਮੈਂ ਮੰਨੂਗਾ। ਤਾਂ ਸਾਧੂ ਕਹਿੰਦਾ, ਚਲੋ ਭਾਈ ਹੁਣ ਆਪਾਂ ਇਹ ਮੁੰਡੇ ਦੇ ਘਰੇ ਚੱਲਦੇ ਹਾਂ। ਤਾਂ ਉਹ ਮੁੰਡਾ ਕਹਿੰਦਾ, ਬਾਬਾ ਮੇਰੇ ਘਰੇ? ਕਹਿੰਦਾ, ਹਾਂ ਭਾਈ ਤੇਰੇ ਘਰੇ ਚੱਲਦੇ ਹਾਂ। ਤਾਂ ਉਹ ਸਾਧੂ ਤੇ ਉਹ ਮੁੰਡਾ ਤੇ ਉਹ ਪੰਜੇ ਬੰਦੇ ਜਿਹੜੇ ਮੈਂਬਰ ਸਰਪੰਚ ਸੀ ਨਾਲ ਤੁਰ ਪਏ। ਜਦੋਂ ਘਰੇ ਆਏ, ਘਰੇ ਉਹਦੇ ਮਾਂ-ਬਾਪ ਬੈਠੇ ਸੀ ਸਾਹਮਣੇ ਮੰਜੇ ਦੇ ਉੱਤੇ। ਤਾਂ ਜਦੋਂ ਸਾਧੂ ਅੰਦਰ ਵੜਿਆ, ਕਹਿੰਦਾ, ਭਾਈ ਆਹ ਕੌਣ ਹੈ? ਕਹਿੰਦਾ, ਬਾਬਾ ਇਹ ਮੇਰੇ ਮਾਂ-ਬਾਪ ਨੇ। ਕਹਿੰਦਾ, ਫਿਰ ਇਹਨਾਂ 'ਚ ਦੇਖ, ਇਹ ਪਰਮਾਤਮਾ ਹੈ। ਤਾਂ ਉਹ ਹੱਕਾ ਪੱਕਾ ਚੁੱਪ ਹੋ ਗਿਆ। ਤੇ ਉਹ ਜਿਹੜੇ ਮੈਂਬਰ ਸਰਪੰਚ ਸੀ ਕਹਿੰਦਾ, ਭਾਈ ਤੁਸੀਂ ਮੰਨਦੇ ਹੋ ਵੀ ਇਹ ਪਰਮਾਤਮਾ ਹੈ? ਉਹ ਵੀ ਹੁਣ ਚੁੱਪ ਹੋ ਗਏ ਵੀ ਹਾਂ ਮਾਂ-ਬਾਪ ਇੱਕ ਪਰਮਾਤਮਾ ਦੀ ਤਰ੍ਹਾਂ ਹੁੰਦੇ ਨੇ, ਤਾਂ ਉਹ ਸਾਧੂ ਮੂਹਰੇ ਹੱਥ ਬੰਨ੍ਹ ਕੇ ਖੜ੍ਹ ਗਏ, ਕਹਿੰਦਾ ਬਾਬਾ ਹੁਣ ਅਸੀਂ ਕੁਛ ਨਹੀਂ ਬੋਲ ਸਕਦੇ ਵੀ ਹਾਂ ਇਹੀ ਪਰਮਾਤਮਾ ਹੈ। ਤੇ ਉਹ ਫਿਰ ਮੁੰਡਾ ਸਾਧੂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਿਆ, ਬਾਬਾ ਬਾਕੀ ਗੱਲ ਸਹੀ ਹੈ ਵੀ ਮਾਂ-ਬਾਪ ਹੀ ਇੱਕ ਪਰਮਾਤਮਾ ਹੁੰਦੇ ਨੇ, ਜੇ ਆਪਾਂ ਮਾਂ-ਬਾਪ ਦੀ ਸੇਵਾ ਕਰੀਏ ਤਾਂ ਉਹ ਇੱਕ ਪਰਮਾਤਮਾ ਦੀ ਸੇਵਾ ਹੀ ਹੁੰਦੀ ਹੈ, ਜੇ ਮਾਂ-ਬਾਪ ਦੀ ਇੱਜ਼ਤ ਕਰੀਏ ਤਾਂ ਉਹ ਪਰਮਾਤਮਾ ਦੀ ਇੱਜ਼ਤ ਹੁੰਦੀ ਹੈ।